ਘਰਾਂ ਤੋਂ ਦੂਰ ਹੋਏ, ਦੁਨੀਆ ਨਵੀਂ ਚ ਆਏ, ਔਖੀਆਂ ਕਮਾਈਆਂ ਹੋਣੀਆਂ।
ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਨੂੰ ਦੇਖ ਕੇ ਸਾਰਿਆਂ ਦੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ, ਕਿਉਂਕਿ ਇਸ ਵੀਰ ਦੀ ਕਹਾਣੀ ਹੀ ਕੁਝ ਇਦਾਂ ਦੀ ਹੈ ਜੋ ਕਿ ਦਸ ਸਾਲ ਪਹਿਲਾਂ ਮਜਬੂਰੀਆਂ ਕਰਕੇ ਆਪਣੇ ਮਾਂ-ਬਾਪ ਨੂੰ ਪੰਜਾਬ ਛੱਡ ਕੇ ਅਮਰੀਕਾ ਆ ਜਾਂਦਾ ਹੈ ਅਤੇ ਉਸਦੇ ਮਾਂ-ਬਾਪ ਜੋ ਕਿ ਆਪਣੇ ਪੁੱਤ ਨੂੰ ਅਮਰੀਕਾ ਕੈਨੇਡਾ ਬਾਰਡਰ ਉੱਤੇ ਮਿਲਦੇ ਨੇ। ਬਹੁਤ ਹੀ ਭਾਵੁਕ ਕਰ ਦੇਣ ਵਾਲੀ ਵੀਡੀਓ, ਜਦੋਂ ਮਾਂ-ਬਾਪ ਆਪਣੇ ਜਵਾਨ ਪੁੱਤ ਨੂੰ ਦਸ ਸਾਲ ਬਾਅਦ ਦੇਖਦੇ ਨੇ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੁੱਢੀ ਮਾਂ ਜੋ ਕਿ ਆਪਣੇ ਪੁੱਤ ਨੂੰ ਦੇਖਣ ਦੇ ਲਈ ਤਰਸ ਗਈ ਸੀ, ਜੱਫੀ ਪਾਉਣ ਲਈ ਤਰਸ ਗਈ ਸੀ। ਬਹੁਤ ਹੀ ਔਖਾ ਹੁੰਦਾ ਦੋਸਤੋ ਜਦੋਂ ਪੰਜਾਬ ਛੱਡ ਕੇ, ਆਪਣੇ ਮਾਂ-ਬਾਪ ਛੱਡ ਕੇ ਬਾਹਰ ਆਉਂਦੇ ਨੇ ਅਤੇ ਸਾਰਾ ਕੁਝ ਹੀ ਪਿੱਛੇ ਰਹਿ ਜਾਂਦਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਇੱਕ ਮਾਂ ਦਾ ਸੁਪਨਾ ਜੋ ਕਿ ਆਪਣੇ ਪੁੱਤ ਨੂੰ ਗੰਮੜੀ ਪਾ ਕੇ ਜੋ ਕਿ ਉਸ ਨੂੰ ਪਿਆਰ ਜਤਾ ਰਹੀ ਹੈ। ਇੱਦਾਂ ਦੀ ਵੀਡੀਓ ਦੇਖ ਕੇ ਬਹੁਤ ਹੀ ਸੱਚੀ ਰੋਣਾ ਆ ਜਾਂਦਾ, ਕਿਉਂਕਿ ਪੈਸਿਆਂ ਕਰਕੇ ਪੰਜਾਬੀ ਨੂੰ ਪੰਜਾਬ ਛੱਡਣਾ ਪੈਂਦਾ ਅਤੇ ਸਾਰੀ ਉਮਰ ਹੀ ਉਹਨਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਕੰਮ ਕਰਦੇ ਲੰਘ ਜਾਂਦੀ ਹੈ। ਦੋਸਤੋ, ਤੁਹਾਨੂੰ ਇਸ ਵੀਰ ਦੀ ਵੀਡੀਓ ਕਿਵੇਂ ਦੀ ਲੱਗੀ ਜੋ ਕਿ ਆਪਣੇ ਮਾਂ-ਬਾਪ ਨੂੰ ਦਸ ਸਾਲ ਬਾਅਦ ਮਿਲ ਰਿਹਾ ਹੈ? ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।